ਪੰਚਾਇਤ ਦੇ ਸਾਰੇ ਕੰਮਾਂ ਦਾ ਕੱਚਾ ਚਿੱਠਾ, ਕਿੰਨੀ ਉਹਨਾਂ ਨੂੰ ਗ੍ਰਾਂਟ ਆਈ ਆ ਪੰਚਾਇਤ ਨੂੰ ਆਪਣੀ ਨੂੰ, ਤੁਸੀਂ ਇੱਕ ਐਪ ਤੋਂ ਦੇਖ ਸਕਦੇ ਹੋ। ਉਹ ਕਿਹੜੀ ਐਪ ਆ, ਆਜੋ ਮੈਂ ਤੁਹਾਨੂੰ ਦੱਸਾਂ ਕਿਹੜੀ ਐਪ ਆ, ਹਨਾ। ਵਾਧੂ ਟਾਈਮ ਆਪਾਂ ਖਰਾਬ ਨਹੀਂ ਕਰਦੇ। ਐਪ ਦਾ ਨਾਮ ਹੈ ਈ ਗ੍ਰਾਮ ਸਵਰਾਜ। ਆਹ ਐਪ ਦਾ ਲੋਗੋ ਹੈ, ਤੁਸੀਂ ਦੇਖ ਸਕਦੇ ਹੋ। ਇਹਨੂੰ ਚਲਾਉਣਾ ਕਿਵੇਂ ਹੈ, ਇਹ ਤੁਹਾਨੂੰ ਮੈਂ ਚਲਾ ਕੇ ਦਿਖਾ ਦਿੰਦਾ, ਠੀਕ ਹੈ। ਕਲਿੱਕ ਡਾਊਨਲੋਡ ਕਰਕੇ ਪਲੇ ਸਟੋਰ ਤੋਂ ਕਲਿੱਕ ਕਰਨਾ, ਸਾਹਮਣੇ ਇਸ ਤਰ੍ਹਾਂ ਦਾ ਫਾਰਮੈਟ ਖੁੱਲੂਗਾ। ਉੱਥੇ ਸਿਲੈਕਟ ਸਟੇਟ ਕਰਨੀ ਹੈ, ਆਪਣੀ ਸਟੇਟ ਹੈ ਜਿਹੜੀ ਉਹ ਪੰਜਾਬ ਹੈ, ਆਪਾਂ ਇਹ ਕਰ ਲਈ। ਤੇ ਜ਼ਿਲ੍ਹਾ ਪ੍ਰੀਸ਼ਦ ਆਪਣਾ, ਮੇਰਾ ਜ਼ਿਲ੍ਹਾ ਮਾਨਸਾ, ਫਿਰ ਪੰਚਾਇਤ ਸਮਿਤੀ, ਆਪਣੀ ਪੰਚਾਇਤ ਸਮਿਤੀ ਮਾਨਸਾ, ਆਪਾਂ ਇਹ ਸਿਲੈਕਟ ਕਰ ਲਈ। ਫਿਰ ਗ੍ਰਾਮ ਪੰਚਾਇਤ, ਤੁਹਾਡੇ ਪਿੰਡ ਦਾ ਨਾਮ, ਮੇਰੇ ਪਿੰਡ ਦਾ ਨਾਮ ਘਰਾਂਗਣਾ, ਮੈਂ ਇਹ ਸਿਲੈਕਟ ਕੀਤਾ, ਠੀਕ ਹੈ। ਇਹ ਤੋਂ ਬਾਅਦ ਮੈਂ ਸਬਮਿਟ ਤੇ ਕੀਤਾ ਤਾਂ ਸਾਹਮਣੇ ਇੱਥੋਂ ਤੁਸੀਂ ਆਪਦਾ ਸਾਲ ਬਦਲ ਸਕਦੇ ਹੋ। ਜਿਵੇਂ ਹੁਣ ਇਹ ਦੋ ਹਜ਼ਾਰ ਚੌਵੀ ਤੇ ਪੱਚੀ ਦੀ ਦਿਖਾ ਰਿਹਾ ਨਾ, ਇੱਥੇ ਕਲਿੱਕ ਕਰਕੇ ਆਪਾਂ ਕਰਦੇ ਹਾਂ ਦੋ ਹਜ਼ਾਰ ਇੱਕੀ ਬਾਈ ਦਾ, ਠੀਕ ਹੈ। ਹੁਣ ਈਆਰ ਡਿਟੇਲਸ ਤੇ ਕਰੋਗੇ ਤਾਂ ਪਿੰਡ ਦੇ ਜਿਹੜੇ ਪੰਚਾਇਤ ਮੈਂਬਰ ਸ਼ੈਂਬਰ ਨੇ ਸਾਰੇ, ਉਹਨਾਂ ਦੇ ਨਾਂ ਨਿਕਲੇ ਹੋਣਗੇ, ਕਿਹੜਾ ਸਰਪੰਚ ਵਗੈਰਾ ਵਗੈਰਾ ਸਾਰਾ ਕੁਝ ਉਹਨਾਂ ਦੀ ਡਿਟੇਲ ਨਿਕਲੇ ਹੋਊਗੀ, ਠੀਕ ਹੈ। ਫਿਰ ਇਹ ਤੋਂ ਬਾਅਦ ਪਿੱਛੇ ਕਰੋਗੇ ਤਾਂ ਜਦੋਂ ਤੁਸੀਂ ਫਾਈਨੈਂਸ਼ੀਅਲ ਪ੍ਰੋਗਰੈਸ ਤੇ ਕਰੋਗੇ ਤਾਂ ਇੱਥੇ ਤੁਹਾਨੂੰ ਮਿਲੂਗਾ ਇਹਨਾਂ ਦਾ ਸਿਸਟਮ, ਜਿਹੜੀਆਂ ਗ੍ਰਾਂਟਾਂ ਵਗੈਰਾ ਜਾਂ ਇੰਨਾ ਪੈਸਾ ਘਰਾਂਗਣੇ ਨੂੰ ਆਇਆ, ਠੀਕ ਹੈ। ਘਰਾਂਗਣਾ ਪੰਚਾਇਤ ਆ ਪਿਆ ਸਾਰਾ ਕੁਝ। ਤੇ ਇਹ ਤੋਂ ਬਾਅਦ ਇਹ ਤੇ ਕਰੋਗੇ ਪ੍ਰੋਗਰੈਸ ਹੈ, ਉਹ ਜਿਹੜੀ ਐਕਟਿਵ ਐਕਟਿਵ ਚੱਲ ਰਹੀ ਹੈ ਹਨਾ, ਉਹ ਸਾਰਾ ਕੁਝ ਅਪਰੂਵਡ, ਉਹ ਸਾਰਾ ਕੁਝ ਤੁਹਾਨੂੰ ਦਿਖ ਜੂਗਾ, ਸਾਰੀ ਡਿਟੇਲ ਇਹ ਤੇ ਦਿੱਤੀ ਹੁੰਦੀ ਹੈ। ਸੋ ਤੁਸੀਂ ਵਰਤ ਕੇ ਦੇਖੋ, ਡਾਊਨਲੋਡ ਕਰੋ, ਆਪਦੇ ਪਿੰਡ ਦਾ ਨਾਮ ਭਰੋ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਧੰਨਵਾਦ।